ਦੋਸਤੋ, ਇੱਥੇ ਇੱਕ ਚੀਜ਼ ਦੇਖੀ ਆ ਕਿ ਮੈਂ ਕਿੰਨੇ ਦਿਨਾਂ ਤੋਂ ਇੱਥੇ ਆਇਆ ਹੋਇਆ ਤੇ ਕਿਸੇ ਚੌਂਕ 'ਚ, ਕਿਸੇ ਲਾਈਟਾਂ ਤੇ, ਕਿਸੇ ਰੋਡ ਤੇ ਮੈਂ ਪੁਲਿਸ ਨਹੀਂ ਵੇਖੀ। ਆਹ ਟ੍ਰੈਫਿਕ ਦੇਖਿਓ, ਇੱਥੇ ਟ੍ਰੈਫਿਕ ਦਾ ਰੂਲ ਆ ਕਿ ਸੱਜੇ ਪਾਸੇ ਟ੍ਰੈਫਿਕ ਆਪਣੇ ਆਪ ਪਹਿਲਾਂ ਕੱਢ ਕੇ, ਹੁਣ ਇਹ ਲੈਫਟ ਵਾਲੇ ਚੱਲ ਪਏ, ਠੀਕ ਹੈ ਨਾ, ਕਿਉਂਕਿ ਆਹ ਫਿਰ ਸੱਜੇ ਪਾਸੇ ਆ ਰਹੀ ਹੈ ਤੇ ਉਹ ਰੁਕ ਗਈਆਂ ਗੱਡੀਆਂ, ਇਹਨਾਂ ਲੰਘ ਜਾਣਾ ਵਾ। ਜਿਹੜੇ ਖੱਬੇ ਪਾਸੇ ਤੋਂ ਆ ਰਹੀ, ਉਹਨੇ ਬਾਅਦ ਚੱਲਣਾ, ਸੱਜੇ ਪਾਸੇ ਟ੍ਰੈਫਿਕ ਨੂੰ ਪਹਿਲ ਆ, ਇੱਥੇ ਇਹ ਰੂਲ ਆ। ਹੁਣ ਆਹ ਪਰਲੇ ਬੰਨੇ ਆ ਰਹੀ ਸੱਜੇ ਪਾਸਿਓਂ ਤੇ ਉਹ ਰੁਕ ਗਈਆਂ ਸੀ ਨਾ, ਆਹ ਫੇਰ ਚੱਲ ਪਈਆਂ। ਤੇ ਆਹ ਗੱਡੀ ਆਈ ਹੈ ਤੇ ਉਹ ਟ੍ਰੈਫਿਕ ਫੇਰ ਰੁਕ ਗਈ ਹੈ, ਕਿਉਂਕਿ ਜਿਹੜੀ ਸੱਜੇ ਪਾਸੇ ਤੋਂ ਟ੍ਰੈਫਿਕ ਆ ਰਹੀ, ਉਹਨੂੰ ਪਹਿਲ ਹੁੰਦੀ ਇੱਥੇ। ਤੇ ਹੁਣ ਆਪਾਂ ਸਾਈਕਲ ਤੇ ਤੁਹਾਨੂੰ ਦਿਖਾਉਣਾ ਕਿ ਸਾਈਕਲ ਵਾਲੇ ਦੀ ਕਿਵੇਂ ਲੰਘਦੇ ਇੱਥੋਂ। ਇੱਥੇ ਇੱਕ ਬਟਨ ਹੁੰਦਾ, ਉਹ ਸਾਈਕਲ ਵਾਲੇ ਦਬਾਉਣਾ ਹੁੰਦਾ, ਫਿਰ ਟ੍ਰੈਫਿਕ ਰੁਕ ਜਾਂਦੀ ਹੈ, ਫਿਰ ਸਾਈਕਲ ਵਾਲੇ ਨੇ ਕ੍ਰੋਸ ਕਰਨਾ ਹੁੰਦਾ। ਇਹ ਸਾਈਕਲ ਦਾ ਰਸਤਾ। ਇਹ ਲਾਈਟ ਆ, ਹੁਣ ਆਪਾਂ ਲਾਈਟ ਦੇ ਬਟਨ ਦੱਬ ਦੇਣਾ। ਸਾਹਮਣੇ ਤੋਂ ਦੂਰ, ਉਹ ਸਾਹਮਣੇ ਦੂਰ, ਉਹ ਰੈੱਡ ਆ, ਦੇਖਿਓ, ਰੈੱਡ ਆ, ਹੁਣ ਗ੍ਰੀਨ ਹੋ ਜਾਣੀ ਆ, ਉਹ ਗ੍ਰੀਨ ਹੋ ਗਈ। ਤੇ ਹੁਣ ਆਪਾਂ ਲੰਘਾਂਗੇ ਸਾਰੀ ਟ੍ਰੈਫਿਕ ਪਾਸੋਂ। ਜਦ ਤੱਕ ਆਪਾਂ ਲੰਘਦੇ ਹਾਂ, ਤਦ ਤੱਕ ਆਪਾਂ ਦੋਨਾਂ ਸਾਈਡਾਂ ਟ੍ਰੈਫਿਕ ਰੁਕ ਜਾਣੀ, ਕਿਸੇ ਪਾਸੋਂ ਗੱਡੀ ਨਹੀਂ ਗੁਜ਼ਰਨੀ। ਇਹ ਰੂਲ ਆ ਇੱਥੋਂ ਬਾਬਾ ਜੀ। ਤੇ ਸਾਡੇ ਪੁਲਿਸ ਦੇ ਕਹਿੰਦੇ ਰੋਕ ਵਾਲੇ, ਪਹਿਲੇ ਤਾਂ ਰੋਕਦੇ ਨਹੀਂ, ਜੇ ਰੋਕ ਵਾਲੇ ਡਾਂਗਾਂ ਫੜ ਲੈਂਦੇ ਆ। ਸਾਨੂੰ ਪਹਿਲਾਂ ਗਲਤੀ ਕਰਨੀ, ਫੇਰ ਕਹਿਣਾ ਬਾਈ ਤੂੰ ਹੀ ਗਲਤ ਆ, ਅਸੀਂ ਨਹੀਂ ਗਲਤ, ਅਸੀਂ ਸਹੀ ਆ।